ਮਾਮਲਾ ਗੁਰਦਾਸਪੁਰ ਦੇ ਪਿੰਡ ਪੰਡਵਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਗਰੀਬ ਔਰਤ ਦਾ ਘਰ ਕਬਜ਼ਾ ਕਰਨ ਦੀ ਨੀਅਤ ਨਾਲ ਪਿੰਡ ਦੇ ਹੀ ਲੋਕਾਂ ਵੱਲੋਂ ਢਹਿ ਟੇਰੀ ਕਰਕੇ ਘਰ ਨੂੰ ਮਲਬੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ ਔਰਤ ਅਤੇ ਉਸ ਦਾ ਘਰ ਵਾਲਾ ਉਮੀਦਾਂ ਸਾਹਮਣੇ ਆਏ ਹਨ ਕਿ ਅਤੇ ਦੋਨਾਂ ਨੇ ਰੋ ਰੋ ਕੇ ਸਾਰੀ ਗੱਲ ਦੱਸੀ ਕਿ ਉਹ 10 ਤੋਂ 12 ਸਾਲ ਤੋਂ ਇਸੇ ਜਗ੍ਹਾ ਤੇ ਰਹਿ ਰਹੇ ਹਨ ਪਿੰਡ ਦੇ ਹੀ ਦੋ ਲੋਕਾਂ ਵੱਲੋਂ ਉਸ ਦਾ ਘਰ ਜੀਸੀਬੀ ਲਿਆ ਕੇ ਮਲਬਾ ਬਣਾ ਦਿੱਤਾ ਗਿਆ ਇਹਨਾਂ ਲੋਕਾਂ ਨੂੰ ਉਹਨਾਂ ਤੇ ਰਤਾ ਵੀ ਤਰਸ ਨਹੀਂ ਆਇਆ ਕਿ ਕਿੰਜ ਆਪਣੇ ਬੱਚਿਆਂ ਨਾਲ ਰਾਤ ਬਿਤਾਉਣਗੇ ਜੇਕਰ ਪਿੰਡ ਵਿੱਚ ਮਿਹਰਬਾਨ ਨਾ ਹੁੰਦੇ ਤਾਂ ਬਹੁਤ ਔਖਾ ਹੋਣਾ ਸੀ ਬੱਚਿਆਂ ਨਾਲ ਰਹਿਣਾ ਉੱਥੇ ਹੀ ਪਿੰਡ ਦੇ ਮੌਤਬਰਾਂ ਨੇ ਕਿਹਾ ਹੈ ਕਿ ਜਿਨ੍ਹਾਂ ਵੱਲੋਂ ਇਹ ਘਰ ਟਾਇਆ ਗਿਆ ਹੈ ਉਹ ਵੀ ਪੰਡਵਾ ਪਿੰਡ ਦੇ ਹੀ ਰਹਿਣ ਵਾਲੇ ਹਨ ਉੱਥੇ ਹੀ ਪੁਲਿਸ ਅਧਿਕਾਰੀ ਜਗਦੀਸ਼ ਰਾਜ ਦਾ ਕਹਿਣਾ ਹੈ ਕਿ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਤੇ ਕੁੱਲ 4 ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇ ਮਾਰੀ ਵੀ ਕੀਤੀ ਜਾ ਰਹੀ ਹੈ। ਤੁਹਾਡੇ ਵੀ ਕਿਤੇ ਨਾ ਕੱਢੀ ਆ। ਲੋਕ ਪ੍ਰਾਂਤ ਮਾਰ ਬਲ ਬਲ ਵਾਲਾ ਤੁਹਾਨੂੰ ਕਰਦਾ ਫੂਨਾ। ਬੱਲੋ ਛਾਨਾ ਜਾ ਉਹ ਫਟ। ਲੱਕੂ ਕਾ ਪੈ ਛਾਨਾ ਭਾਂਡੇ ਹੋਰੀ ਫੜੀਏ ਕੱਲਾ ਕਰੀਏ। ਵਧੀਆ ਵਧੀਆ ਭਗੋਸਾ। ਲਿਓ ਬੋਲੋ। ਹੰਡੇ ਕਰ ਲਓ ਤੋਸ। ਪਹਲਾ ਜਲਾ ਦੇ ਜੇ। ਦੇ ਦੇ ਦਿਓ ਬੱਚੀ ਤੇ ਫਿਰ ਘਰ ਲੈ ਗਈ ਇੱਥੇ ਲੰਮੜ ਵਰ ਘਰ ਲੈ ਗਿਆ ਇੱਥੇ ਮੇਰੇ ਖਬਰ ਨੂੰ ਮੈਂ ਸੌਂ ਉਹਨੂੰ ਰੈਸਟ ਕਰ ਰਾਜਪੀਰ ਕੋਲ ਅੱਛਾ ਕੀ ਗੱਲ ਪੈਣ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸੀ ਤੇ ਮੈਂ ਬੱਚਿਆਂ ਨੂੰ ਨਵਾਉਣ ਲੁੱਕੇ ਕੱਪੜੇ ਕੁੱਫੇ ਧੋਂਦੀ ਪਈ ਸੀ ਮੈਂ ਕੱਪੜੇ ਧੋ ਕੇ ਪਾਣੀ ਨਹੀਂ ਲਈ ਹਾਂ ਅਜੇ ਤੇ ਇਹ ਆਏ ਦੌੜਾਂ ਲਾ ਲਾ ਕੇ ਆਏ ਮਸ਼ੀਨ ਪਹਿਲਾਂ ਪਹਿਲਾਂ ਕਮਰਾ ਢਾਹ ਤਾ ਇਧਰੋਂ ਫਿਰ ਕੰਧ ਤੋੜ ਤੀ ਸਾਡੀ ਕੰਧ ਤੋੜ ਕੇ ਮਸ਼ੀਨ ਲੰਘਾਈ ਫਿਰ ਬੱਚੇ ਮੇਰੇ ਅੰਦਰ ਸੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਤਾਂ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਿਹਾ ਥੱਲੇ ਭਾਅ ਜੀ ਮੇਰੀ ਗੱਲ ਤਾਂ ਸੁਣੋ ਮੈਂ ਮੇਰੇ ਘਰ ਵਾਲੇ ਨੂੰ ਆਉਂਦੇ ਫਿਰ ਗੱਲ ਕਰਿਓ ਭਾਅ ਜੀ ਉਹ ਇਹ ਹੀ ਚਾਹੁੰਦੇ ਸੀ ਕਿ ਅਸੀਂ ਕਬਜ਼ਾ ਕਰੀਏ ਮੇਰੇ ਬੱਚਿਆਂ ਤੱਕ ਨਹੀਂ ਵੇਖਿਆ ਬੱਚੇ ਮੇਰੇ ਥੱਲੇ ਦੇ ਚੱਲੇ ਬਸ ਹੋਰ ਕੁਛ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ਼ ਮਿਲਣਾ ਚਾਹੀਦਾ। ਆਡਾ ਜਿਹੜਾ ਘਰ ਬਾਹਰ ਤੋੜਿਆ ਹੜਾ ਘਰ ਬਾਹਰ ਬਣਾਉਣਾ ਚਾਹੀਦਾ ਬਸ ਕਿਦਾਂ ਸਮਾਨ ਜਿੱਦਾਂ ਬਣਾਇਆ ਹੀ ਘਰ ਦਾ ਸਮਾਨ ਪਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ 500 ਰੁਪਏ ਜਿਹੜਾ ਜੋ ਕਹਤੇ ਤੁਹਾਨੂੰ ਪਤਾ ਹੀ ਆ ਮਹਾਂ ਤੇ ਚੀਜ਼ਾਂ ਬਣਾਇਦੀਆਂ ਕਿਸ਼ਤਾਂ ਤੇ ਚੀਜ਼ਾਂ ਲੈਣੀਆਂ ਹਾਂ ਕਿਸ਼ਤਾਂ ਨਹੀਂ ਵੇਖਿਆ ਕੰਨ 1.5 ਚੀਜ਼ ਤੋੜ ਤੇ ਟੀਵੀ ਤੱਕ ਹਾ ਫ੍ਰਿਜ ਕੋਈ ਚੀਜ਼ ਨਹੀਂ ਰਹਿਣ ਦਿੱਤੀ ਬੈੱਡ ਤੱਕ ਨਹੀਂ ਰਹਿਣ ਦਿੱਤਾ ਕੋਈ ਚੀਜ਼ ਸਾਰੀਆਂ ਤੋੜ ਕੇ ਉਹ ਮਾਰੀ ਇੱਕ ਛੱਟੇ ਵੇਖੋ ਕਿੰਨੇ ਪੈਸੇ ਆਪਾਂ ਘਰ ਵਾਲਾ ਵੀ ਘਾੜੀ ਲਾਂਦਾ ਤੁਸੀਂ ਵੀ ਘਾੜੀ ਕਰਦੇ ਬੱਚਿਆਂ ਦੇ ਨਾਲ ਫਿਰ ਕਿਦਾਂ ਘਰ ਦੇ ਵਿੱਚ ਰਾਤ ਕਿਦਾਂ ਗੱਡੀ ਰਾਤ ਬਹੁਤ ਮੁਸ਼ਕਲ ਕੱਡੀ ਫਿਰ ਬਾਜੀ ਹੁਣੀ ਆਏ ਨੰਬਰ ਦਾ ਸਿੰਘ ਉਹ ਆਏ ਉਹਨਾਂ ਨੇ ਖੜੇ ਆ ਆਪਣੇ ਘਰ ਫਿਰ ਸਾਨੂੰ ਰਹਿਣ ਦਿੱਸ ਦਿੱਤੀ ਜਗਾ ਰੋਟੀ ਪਾਣੀ ਵੀ ਦਿੱਤਾ ਹਰ ਇੱਕ ਚੀਜ਼ ਦਿੱਤਾ ਹਾਂਜੀ ਅਸੀਂ ਤੇਹੀ ਕਹਿੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਘਰ-ਬਾਰ ਬਚਣਾ ਚਾਹੀਦਾ ਪੰਜਾਬੀ ਵੀਰਾਂ ਕੋਈ ਇਹੀ ਇਨਸਾਫ ਮਿਲਣਾ ਚਾਹੀਦਾ মিডিਆ ਦੇ ਕੋ ਸਾਰੇ ਉਹਨਾਂ ਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਹਾਂਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ। ਗਰੀਬਾਂ ਨਾਲ ਬਾਸੀ ਥਾਂ ਮੈਂ ਤਾਂ ਰੋ ਰੋ ਕੇ ਸਭ ਬੱਦ ਸਿਸਾ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ। ਜਦੋਂ ਮੇਰੇ ਬੱਚੇ ਥੱਲੇ ਤਾਂ ਲੱਗੇ ਬੱਦ ਸਿਸਾ ਹੀ ਨਿਕਲਦੀ ਹੈ। ਗਰੀਬਾਂ ਕੋ ਬੱਦ ਸਿਸਾ ਹੀ ਨਿਕਲਨੀਆ ਹੋਰ ਕਿ ਨਿਕਲਨੀਆ। ਇਹਨਾਂ ਨੇ ਇਹ ਵੀ ਨਹੀਂ ਸੋਚਿਆ ਮਜਬੀ ਨਹੀਂ ਕੁੱਤੀ ਕਹਿੰਦੇ ਸੀ। ਇਹ ਨਹੀਂ ਸੋਚਿਆ ਜਿਹੜਾ ਮਜਬੀ ਨਹੀਂ ਕੁੱਤੀ ਕਹਿੰਦੇ ਵੀ ਇਹਨੇ ਸੋਚਦੇ ਤੁਹਾਡੇ ਘਰ ਜਾਣੀਆ ਕਿ ਇਦਾਂ ਦੀਆਂ ਗਾਲਾਂ ਕੱਢ ਕੱਢ ਕੇ ਐਂ ਕੁਛ ਨਹੀਂ ਦਿੱਤਾ ਉਹਨਾਂ ਨੇ। ਸਹੀ ਇਹ ਹੀ ਚਾਹੁੰਦੇ ਆ ਕਿ ਹਮਨ ਇਨਸਾਫ ਹੋਣਾ ਚਾਹੀਦਾ। ਕੀ ਨਾਲ? ਨਾ, ਕੁਲੰਦ ਸੈਂਗ। ਕੁਲੰਦ ਕੀ ਗੱਲ ਹੋਈ ਸਾਰੀ? ਕਦੋਂ ਦੇ ਇੱਥੇ ਰਹਿੰਦੇ ਹੁ ਗੱਲ। ਸਾਰਾ ਅਸੀਂ 10-12 ਸਾਲ ਤੋਂ ਰਹਾਂਦੇ ਸਾਰ। ਸਰ ਜੀ ਉਹ ਨਵੇਂ-ਨਵੇਂ ਸਾਰ ਸਰਕਾਰ ਬਣੀ ਹੈ ਉਹ ਸੋਚਦੇ ਆ ਕਿ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ। ਸਾਰੇ ਇਸੇ ਕਾਰਨ ਹੀ ਉਹਨਾਂ ਨੇ ਅਨੁਛੇ ਦਿਨ ਪਹਿਲਾਂ ਕਿਹਾ ਕਿ ਇਹ ਥਾਂ ਨੂੰ ਛੱਡ ਦਿਓ। ਇਹ ਥਾਂ ਪੰਚਾਇਤੀ ਆ ਸਰਕਾਰੀ। ਤੇ ਸਾਰਾ ਅਸੀਂ ਗਰਦਾਸਪੁਰ ਹੀ ਗਏ ਹੋਏ ਤੇ ਸਾਰੇ ਇਹਨਾਂ ਪਹਿਲਾਂ ਹੀ ਪਰ ਐਪਲੀਕੇਸ਼ਨ ਆਉਂ ਤਾਂ ਪਿੰਨੇ ਸਾਰੇ ਨਾ ਟਾਇਟਰੀ ਕਰ ਦਿੱਤਾ ਸਰ ਨਾ ਕੋਈ ਹਨਾ ਨੋਟਿਸ ਭੇਜਿਆ ਨਾ ਕੋਈ ਮਹਿਕਨੇ ਵਾਲੇ ਆਏ ਸਾਰਾ ਆਪ ਹੀ ਉਹਨਾਂ ਜੀਸੀਪੀ ਚਲਾ ਕੇ ਪਰਗਨ ਸਿੰਘ ਨੇ ਆਪ ਹੀ ਜੀਸੀਪੀ ਚਲਾ ਕੇ ਸਾਰਾ ਟਾਇਟਰੀ ਕਰ ਦਿੱਤਾ ਘਰ ਦਾ ਕਿੱਦਾਂ ਪੈਸੇ ਜੋੜ ਕੇ ਬਣਾਇਆ ਦੁੱਖ ਤੇ ਲੱਗਦਾ ਜੀ ਹਾਂਜੀ ਹਾਂਜੀ ਦੁੱਖ ਤੇ ਲੱਗਦਾ ਜੀ ਸਮਾਨ ਵੇਖੋ ਸਾਰੇ ਜੋ ਫ੍ਰਿਜ ਅਲਮਾਰੀ ਸਭ ਕੁਝ ਜੀ ਮੰਜੇ ਮੁੰਜੇ ਸਭ ਟਾਇਟਰੀ ਕਰ ਦਿੱਤਾ ਬੱਚੇ ਜਿਆਦਾ ਛੋੜ ਛੋੜੇ ਬੱਚੇ ਕਿਦਾਂ ਰਾਤ ਕਿਦਾਂ ਕੱਢੀ ਔਖੀ ਨਹੀਂ ਕੱਟੀ ਹਾਂਜੀ ਹਾਂਜੀ ਬਹੁਤ ਔਖੀ ਕੱਟੀ ਜੀ ਜੇ ਇਹਨਾਂ ਦਾ ਭਲਾ ਹੋਏ ਨੰਬਰਦਾਰ ਸਾਹਿਬ ਜੋ ਘੜਵਾਉਂਦੇ ਨੇ ਹਰ ਵੇਖੋ ਉਹ ਵੇਖੋ ਟਰਾਲੀ ਸਦੇ ਸ਼ਕਲਾ ਗਏ ਪਰ ਸਾਰਾ ਆਪਣੇ ਘਰ ਵਿੱਚ ਲੈ ਆ ਜਾਂਦੇ ਇਥੇ ਨਹੀਂ ਤੁਹਾਨੂੰ ਰਹਿਣ ਦੇਣਾ ਤੁਹਾਨੂੰ ਉਥੇ ਸਭ ਕੁਝ ਮਿਲੇਗਾ ਹਰਿਆਣ ਬੈਨ ਨੂੰ ਖਾਨ ਪੀਣ ਨੂੰ ਮਿਲੇਗਾ ਸਾਰਾ ਇਹ ਅਸੀਂ ਲੋਕਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਨਾਤਰਮੰਦਰਜੀ ਸਿੰਘ ਨੰਬਰਦਾਰ ਆ ਪਿੰਡ ਪਟਵਾਰਾ ਸਭ ਪਹਿਲੀ ਕੀ ਗੱਲ ਕੀ ਹੁੰਦੀ ਹੈ ਜਿਸ ਤਿੱਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਆ ਗਿਆ ਗ੍ਰੀਟਰਵਾ ਪਤਾ ਨਹੀਂ ਮੈਨੂੰ ਇਹਨਾਂ ਜਾ ਕੇ ਮਤਲਬ ਕਿ ਕਹੈ ਤੂੰ ਅੱਜ ਕਰਾਈ ਨਾ ਪਹਿਲਾਂ ਧਮਕੀਆਂ ਦੇ ਘਰ ਛੱਡ ਦਿਓ ਇਹ ਥਾਂ ਸਾਡਾ ਅਸੀਂ ਕਬਜ਼ਾ ਕਰਨਾ ਵਾ ਲਾਲਕੀਰ ਦੇ ਅੰਦਰ ਜਗਾ ਵਾਏ ਮੇਰਾ ਪਿੰਡ ਤਕਰੀਬਨ 70 80 ਪਿੰਸ ਜਿਹੜਾ ਲਾਲਕੀਰ ਦੇ ਅੰਦਰ ਹੀ ਹੈ ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ ਇਹ ਬਸ ਕਬਜ਼ਾ ਕਰਨ ਦੀ ਨੀਤ ਨਾ ਮਤਲਬ ਇਹਨਾਂ ਦੇ ਆ ਕੇ ਘਰ ਢਾ ਕੇ ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ ਗਲਤ ਗੱਲ ਕੀਤੀ ਹੈ ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਉਹ ਜਿਹੜਾ ਜੀਸੀਬੀ ਚਲਾਉਣਾ ਆਪ ਖੁਦ ਚਲਾਈ ਹੈ ਪਰਗਣ ਸਿਕ ਨੇ ਜੀਸੀਬੀ ਖੁਦ ਚਲਾ ਕੇ ਇਹਦੇ ਮਤਲਬ ਇਹ ਚੀਜ਼ ਕੀਤੀ ਹੈ ਗਲਤ ਕੀਤਾ ਵਾ ਗਰੀਬ ਦਾ ਵੇਖੋ ਤੁਹਾਡੇ ਸਾਹਮਣੇ ਆ ਕਿਦਾਂ ਸਮਾਨ ਬਣਾਇਆ ਹੋ ਤੋ ਕਿਸ਼ਤਾ ਤੇ ਉਹ ਚਾਦੀ ਘਾੜੂ ਪੁੱਛਦਾ ਕੰਮ ਕਰਦੀ ਉਹ ਰਾਜ ਮੇਸ਼ੀ ਜਗੇ ਦਿਹਾੜੀ ਮਿਲ ਗਈ ਲੱਗ ਗਈ ਕਿਦੇ ਕਾਮਕਾਰ ਕਰਕੇ ਤਾਂ ਕੀ ਬਣਾਇਆ ਫ੍ਰਿਜ ਟੁੱਟ ਗਈ ਸਭ ਕੁਝ ਤਿਆਰ ਛੱਡਾ ਚਾਰ ਦਿੱਤਾ ਇੱਥੇ ਪਏ ਸੀ ਰਾਤ ਕੰਬ ਰਜਾਈ ਲੈ ਕੇ ਫਿਰ ਉਹ ਨਾਮ ਆਪਣੇ ਘਰ ਖੜਿਆ ਉਹ ਟਰਾਲੀ ਲਾ ਕੇ ਦਿੱਤੀ ਐ ਵੀ ਚਲੋ ਕੋਈ ਰਾਤ ਬੰਦਾ ਇਸ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਿਆ ਇਹਨਾਂ ਦਾ ਵੀ ਬੜਾ ਮੋਟਾ ਪੱਜ ਗਿਆ ਟੁੱਟਾ ਪੱਜਾ ਘਰ ਸਵਾਲਿਆ ਰੋਟੀ ਪਾਣੀ ਦਿੱਤਾ ਬਾਕੀ ਇਹ ਵੀ ਜਿੱਦਾਂ ਚਿਰ ਮਕਾਨ ਨਹੀਂ ਬੰਦਦਾ ਹੁਣ ਚਿਰ ਮੇਰੇ ਘਰੇ ਰਹਿਣਗੇ ਰੋਟੀ ਪਾਣੀ ਮਿਲੂਗਾ ਬਾਕੀ ਜਲਦੀ ਬਣਾ ਦਿੱਤਾ ਜਾਏਗਾ ਕਿ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਝ ਆਪਣੇ ਲੈਵਲ ਤੇ ਜਿੱਦਾਂ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਤੇ ਬਾਕੀ ਵਿਸ਼ਾਸ਼ਤ ਬੰਕ ਕਰਦੇ ਇਨਸਾਫ ਦਿੱਤਾ ਜਾਏ ਪੁਲਿਸ ਨੇ ਐਫ ਆਈ ਦਰਜ ਕਰ ਲਈ ਆ ਜਿਹੜੀ ਮਸ਼ੀਨ ਢਾ ਕੇ ਗਈ ਆ ਮਸ਼ੀਨ ਕਬਜ਼ੇ ਚ ਲੈ ਲਈ ਆ ਉਹ ਥਾਣੇ ਕਾਲਾਂ ਨਾਲ ਲੱਗ ਗਈ ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਹੈ ਸਾਡੀ ਬਹੁਤ ਮਦਦ ਕੀਤੀ ਹੈ ਫਾਇਦੇ ਕਰਦੇ ਹੁਣ ਵੀ ਜਿਹੜੇ ਬੰਦੇ ਨੇ ਘਰਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲ ਵੀ ਗਾਂਵਤ ਗਰੀਬ ਕਿਸੇ ਦਾ ਧੱਕਾ ਨਾ ਕਰੀਏ ਅੱਜ ਇੰਨੀ ਬੇਨਤੀ ਕਰਨਾ ਵੀ ਇਹਨਾਂ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬਸ ਜੀ ਮੇਰਾ ਨਾਮ ਗਗਨਦੀਪ ਸਿੰਘ ਕਾਂਗਾ ਜੀ ਅੱਛਾ ਗਗਨ ਜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਬੜੀ ਹਿੰਮਤ ਕੀਤੀ ਬੜੀ ਦਲੇਰੀ ਕੀਤੀ ਹੈ ਜਿਹੜੀ ਨਿੱਤੇ ਇਹੋ ਜੇ ਸਮੇਂ ਦੇ ਵਿੱਚ ਵੀਡੀਓ ਬਣਾਣੀ ਬੜੀ ਔਖੀ ਹੈ ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ ਬਿਲਕੁਲ ਜੀ ਉਸੇ ਪਿਓ ਦਾ ਖੂਨ ਆ ਰਗਾਂ ਚ ਜੀਐਸਪੀ ਹੋਰ ਨੇ ਇਹ ਵੀਡੀਓ ਬਣਾਇਆ ਸਾਡੇ ਬਜ਼ੁਰਗ ਨੇ ਦਾ ਜੀ ਲੱਗਦੇ ਸੀ ਪਰ ਭੈਣ ਦੀਆਂ ਜਿਹੜੀਆਂ ਹੂਕਾਂ ਸੀ ਨਹੀਂ ਸੁਣ ਕੇ ਰਹਾ ਗਿਆ ਤੇ ਸੋਚਿਆ ਚਲ ਪਾ ਦਨੇ ਆ ਕਿ ਇਹ ਇਨਸਾਨੀਅਤ ਦੇ ਕਿਸ ਰਿਸ਼ਤੇ ਦੇ ਕੋਲ ਵੀਡੀਓ ਬੰਚੂ ਕੋਈ ਨਾ ਕੋਈ ਤੇ ਬਾਤ ਸੁਣੂਗਾ ਤੇ ਬਹੁਤ ਖੁਸ਼ੀ ਹੋਈ ਆ ਲੋਕਾਂ ਨੇ ਹਲਕੇ ਨੇ ਸਾਰਿਆਂ ਬਹੁਤ ਸੰਯੋਗ ਦਿੱਤਾ ਸੈਸੀ ਮੀਡੀਆ ਦਾ ਵੀ ਬਹੁਤ ਧੰਨਵਾਦ ਆ ਜਿੰਨਾ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗੱਲ ਪਹਚਾਈ ਹੈ ਅਸੇ ਵੀ ਜੀ ਜਿਸ ਜੀ ਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਰੰਤ ਉਹਨਾਂ ਦੇ ਉੱਤੇ ਮੰਗ ਕੀ ਕਰਦੇ ਹਾਂ ਮੰਗ ਇਹੋ ਕਰਦੇ ਵੀ ਉਹਨਾਂ ਦੀ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ ਉਹ ਜੇਲ੍ਹ 'ਚ ਬੰਦੇ ਹੋਣੇ ਚਾਹੀਦੇ ਨੇ ਜਿਹਨਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਰ ਟਾਇਆ ਪਹਿਲਾਂ ਤੇ ਉਹਨਾਂ ਦੀ ਇਨਕੁਆਰੀਆਂ ਕੀਤੀਆਂ ਜਾਂ ਉਹਨਾਂ ਉਹਨਾਂ ਦੇ ਘਰ ਕਾਦੇ 'ਚ ਬਣੇ ਹੋ ਆਪਣੇ ਘਰਾਂ ਦੇ ਪੇਪਰ ਦਿਖਾਉਣ ਉਹਨਾਂ ਦੇ ਖੁਦ ਨੇ ਅੱਜ ਕਬਜ਼ਿਆਂ ਦੇ ਕਰ ਕਰਕੇ ਘਰ ਬਣਾਏ ਹੋਏ ਨੇ ਤੇ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦਿਓ ਜੇ ਤੂੰ ਆ ਮਹਿਲ ਛੱਤ ਲੈਨੇ ਉਹਦਾ ਘਰ ਰਹਿਣ ਦਿਓ ਪ੍ਰਸ਼ਾਸਨ ਕੋ ਮ ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਸੀ ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਇਹਨਾਂ ਨੂੰ ਗੁੰਡਾਗਰਦੀ ਕਹਾਵਾਂਗਾ ਨੰਗੀ ਗੁੰਡਾਗਰਦੀ ਜਿਹੜੀ ਦਿਂਦਿਆ ਰਹੀ ਹੈ ਪੰਜਾਬ ਕਲਵੰਤ ਸਿੰਘ ਪੁੱਤਰ ਸੰਤੋਪ ਸਿੰਘ ਭੰਡਵਾ ਨੇ ਬਿਆਨ ਲਖਿਆ ਪੀ ਮੇਰਾ ਮਕਾਨਟਾ ਹੱਤਾ ਉਹਦੇ ਸਬੰਧ ਵਿੱਚ ਅਸੀਂ ਉਹ ਗਰਾਟੀ ਅਨਸਰਾਂ ਦੇ ਖਿਲਾਫ ਅਫੇਅਰ ਦਰਜ ਕਰਤੀ ਹੈ ਤਫਤੀਸ਼ ਕਰ ਰਹੇ ਹਾਂ ਜੀ ਸੀ ਪੀ ਜਿਹੜੀ ਜਿਹਨਾਂ ਮਕਾਨਟਾ ਹੈ ਉਹ ਕਬਜ਼ੇ ਸਰ ਵੈਸੇ ਕਿੰਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਕਿ ਰਾਤੀ ਕਾਰਵਾਈ ਕਰ ਦਿੱਤੀ ਰਾਤ ਉਸੇ ਵੇਲੇ ਜਦੋਂ ਬਿਆਨ ਲਖਾਇਆ ਉਸੇ ਵੇਲੇ ਰਾਤੀ ਗ੍ਰੈਂਡ ਕੀਤੀ ਸੀ ਉਸੇ ਵੇਲੇ ਆਪਾਂ ਪਰਚਾ ਦਰਜ ਕਰਾਇਆ ਕਿੰਨੇ ਲੋਕਾਂ ਦੇ ਬੱਚਾ ਦਰਜ ਹੈ ਚਾਰ ਲੋਕਾਂ ਦੇ ਖਿਲਾਫ ਦਰਜ ਹੈ ਕੋਈ ਉਹਨਾਂ ਦੇ ਵਿੱਚ ਰੈਸਟ ਫਾਈਲ ਨਹੀਂ ਅਜੇ ਤਪੀਸ਼ ਕਰ ਰਹੇ ਹਾਂ ਜੀ ਰੈਸਟ ਨਹੀਂ ਪਈ ਰਿਪੋਰਟ ਕਰ ਰਹੇ ਜੇਸੀ ਵੀ ਮੌਕੇ ਤੇ ਰਿਕਵਰ ਹੋਈ ਜੀ ਗੋੜੀ ਨਹੀਂ ਬਾਹਰੋਂ ਰਿਕਵਰ ਹੋਈ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime